ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਲੁਧਾਨੇ ਤੋਂ ਯੁੱਧ ਨਸ਼ੇ ਵਿਰੋਧੀ ਸ਼ੁਰੂਆਤ ਕੀਤੀ ਸੀ ਉਹਦੇ ਵਾਸਤੇ ਮੈਂ ਸਾਰੇ ਜ਼ਿਲ੍ਹਿਆਂ ਦਾ ਟੂਰ ਕਰ ਰਿਹਾ ਤੇ ਇਸ ਵੇਲੇ ਮੈਂ ਫਰੀਦਕੋਟ ਆ ਤੇ ਇਹਦੇ ਵਿੱਚ ਅਸੀਂ ਇੱਥੇ ਸਾਡੇ ਕੋਲੇ 60 ਬੈਡ ਸਿਗਰਟ ਡੀ ਐਡਿਕਸ਼ਨ ਦੇ ਵਿੱਚ ਤੇ ਅੱਜ ਅਸੀਂ ਵਧਾ ਕੇ ਉਹਨਾਂ ਨੂੰ 300 ਬੈਡ ਕੀਤੇ ਆ ਤਾਂ ਕਿ ਕਿਸੇ ਨੂੰ ਵੀ ਇਲਾਜ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਾ ਆਵੇ ਇਸ ਤੋਂ ਸਵਾਏ ਜਿਹੜੇ ਸਾਡੇ ਓਟ ਸੈਂਟਰ ਆ ਬਹੁਤ ਅੱਛੇ ਚੱਲ ਰਹੇ ਔਰ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ ਲੋਕਾਂ ਨੂੰ ਵਿਸ਼ਵਾਸ ਹੋ ਰਿਹਾ ਔਰ ਇਹ ਜਿਹੜੀ ਯੋਧ ਨਸ਼ੇ ਵਿਰੋਧ ਮੁਹਿੰਮ ਹੈ ਪੰਜਾਬ ਸਰਕਾਰ ਦੀ ਇਹ ਨਸ਼ੇ ਕਰਨ ਵਾਲਿਆਂ ਵਾਸਤੇ ਤਾਂ ਵਰਦਾਨ ਸਾਬਤ ਹੋ ਹੀ ਰਹੀ ਹੈ ਨਾਲ ਹੀ ਨਾਲ ਜਿਹੜਾ ਹੈਗਾ ਉਹ ਜਿਹੜਾ ਜੁਰਮ ਹੈ क्राइम ਹੈ ਜਿਹੜਾ ਪੈਲਟੀ क्राइम ਹੈ 스내ਚਿੰਗਸ ਹੋਰ ਜਿੰਨਾ ਵੀ ਤੁਹਾਡੇ ਲੁੱਟਾ ਖੋਹਾਂ ਉਹਦੇ ਉਹ ਉਹ ਉਹਨੂੰ ਵੀ ਠੰਡ ਪੈ ਰਹੀ ਹੈ ਔਰ ਇਹਦੇ ਨਾਲ ਨਾਲ ਜਿਹੜਾ ਸਾਡਾ ਜਿਵੇਂ ਚਾਹੇ ਸਾਡੀਆਂ ਜੇਲ੍ਹਾਂ ਹੈਗੀਆਂ ਜਿਹੜੀਆਂ ਓਵਰਕਰਾਊਡਡ ਹੈ ਉਹਦੇ ਚ ਜਿਆਦਾ ਜਿਹੜੀ ਓਵਰਕਰਾਉਡਿੰਗ ਹੈ ਉਹ ਜਿਹੜੇ ਡਰਗ ਰਿਲੇਟਡ ਕੇਸਸ ਆ ਉਹਦੇ ਕਰਕੇ ਆ ਤੇ ਜੁਡੀਸ਼ਰੀ ਉੱਤੇ ਵੀ ਲੋਡ ਘਟੇਗਾ ਔਰ ਸਮਾਜ ਨੂੰ ਇਹਦੇ ਲੰਬੇ ਸਮੇਂ ਦੇ ਵਿੱਚ ਬਹੁਤ ਫਾਇਦੇ ਹੋਣਗੇ ਕਿ ਜਦੋਂ ਬੱਚੇ ਨਸ਼ਾ ਛੱਡ ਕੇ ਕੰਮ ਤੇ ਲੱਗਣਗੇ ਪ੍ਰੋਡਕਟਿਵਿਟੀ ਵਧੇਗੀ ਔਰ ਇਹਦੇ ਵਾਸਤੇ ਅਸੀਂ ਕੰਪਰੀਹੈਂਸਿਵ ਥਿਊ ਲੈ ਕੇ ਜਿਸ ਤਰ੍ਹਾਂ ਮੈਂ ਦੱਸਿਆ ਭੀ 300 ਜਿਹੜੇ ਅਸੀਂ ਡੀਡਿਕਸ਼ਨ ਬੈਡਸ ਪਲੱਸ ਰੀ ਹੈਬ ਤੇ ਇਹਦੇ ਨਾਲ ਅਸੀਂ ਸਕਿੱਲ ਡਵੈਲਪਮੈਂਟ ਜਿਹੜੇ ਬੱਚੇ ਸਾਡੇ ਕੋਲੇ ਆਣਗੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈ ਔਰ ਲਿਕੁਇਡ ਮੈਥਡ ਆਨ ਥੈਰੇਪੀ ਸ਼ੁਰੂ ਕਰ ਰਹੇ ਆਂ ਔਰ ਓਰਲ ਸਬਸਟੀਟਿਊਸ਼ਨ ਥੈਰੇਪੀ ਸਾਡੀ ਆਲਰੇਡੀ ਚੱਲ ਰਹੀ ਆ ਉਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਬੱਚੇ ਐਚਆਈਵੀ ਤੋਂ ਮਤਲਬ ਜਿਹੜਾ ਹੈਗਾ ਤੁਹਾਡਾ ਏਡਸ ਦੀ ਬਿਮਾਰੀ ਤੋਂ ਕਾਲੇ ਪੀੜੀਏ ਤੋਂ ਬਚਣਗੇ ਤੇ ਦੂਜੀ ਗੱਲ ਹੈ ਕਿ ਜਦੋਂ ਨਸ਼ਾ ਛੱਡਣਗੇ ਕੰਮ ਸਿੱਖਣਗੇ ਤੇ ਅਸੀਂ ਇਸੇ ਤਰ੍ਹਾਂ ਇੰਡਸਟਰੀ ਦੇ ਨਾਲ ਤੇ ਕਿਹੜੇ ਕਿਹੜੇ ਉਹਨਾਂ ਨੂੰ ਸ킬 ਚਾਹੀਦੇ ਆ ਸਾਫਟ ਸਕਿੱਲ ਕਿਹੜੇ ਕਿਹੜੇ ਆ ਖੇਤੀਬਾੜੀ ਦੇ ਅਧਾਰਤ ਕਿਹੜੇ ਕਿਹੜੇ ਆ ਆਈਟੀਆਈ ਦੇ ਕਿਹੜੇ ਕਿਹੜੇ ਸਿੱਖ ਸਕਦੇ ਉਹਨਾਂ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਇੱਕ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀਆਂ ਬਣਾ ਕੇ ਤੇ ਉਹਨਾਂ ਨੂੰ ਪਹਿਲਾਂ ਕੰਮ ਸਿਖਾ ਕੇ ਤੇ ਫਿਰ ਉਹਨਾਂ ਨੂੰ ਕੰਮ ਸ਼ੁਰੂ ਕਰਾਉਣਾ ਉਹਦੇ ਵਾਸਤੇ ਜਿਵੇਂ ਖੇਤੀਬਾੜੀ 'ਚ ਬਹੁਤ ਸਾਰੀਆਂ ਸਕੀਮਾਂ ਆ ਗਈਆਂ ਜਿਹਦੇ 'ਚ 2 ਲੱਖ ਤੋਂ ਲੈ ਕੇ 25 ਲੱਖ ਰੁਪਏ ਤੱਕ ਜਿਹੜਾ ਹੈਗਾ ਉਹ ਉਹਨਾਂ ਨੂੰ ਲੋਨ ਮਿਲਦਾ ਔਰ ਉਹਦੇ 'ਚ ਮੇਜਰ ਕੰਪੋਨੈਂਟ ਸਬਸਿਡੀ ਆ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਹੋਰ ਵੀ ਜਿਹੜੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਆਪਣੇ ਕੋਈ ਬੰਦਾ ਆਪਣਾ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਚਾਹੇ ਕੋਈ ਛੋਟਾ ਮੋਟਾ ਉਹਦਾ ਆਪਣਾ ਕੋਈ ਐਂਟਰਪ੍ਰਾਈਜ਼ ਹੋਵੇ ਜਾਂ ਕੋਈ ਆਪਣੀ ਵਾਸ ਖਰੀਦਣਾ ਚਾਹੁੰਦਾ ਸੋ ਉਹਨਾਂ ਸਾਰਿਆਂ ਵਾਸਤੇ ਜਿਹੜਾ ਹੈਗਾ ਉਹ ਲੋਨ ਦੀ ਫੈਸਿਲਿਟੀ ਵੀ ਕਰ ਰਹੇ ਆ ਸੋ ਇੱਕ ਕੰਪਰੀহেনਸਿਵ ਪੈਕੇਜ ਹੈ ਕਿ ਨਸ਼ਾ ਛੁਡਾਣਾ ਫਿਰ ਕੰਮ ਤੇ ਲਾਣਾ ਤੇ ਉਹਦੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਕੰਮ ਸਿਖਾ ਕੇ ਉਹਨੂੰ ਕੰਮ ਤੇ ਲਾਣਾ ਤੇ ਦੂਜੇ ਪਾਸੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਦੇ ਨਾਲ ਪੁਲਿਸ ਵੱਲੋਂ ਜਿਹੜੀ ਸਖਤੀ ਹੈ ਉਹ ਪੂਰੀ ਵਰਤੀ ਜਾਂਦੀ ਹੈ ਇਸ ਤਰ੍ਹਾਂ ਵਰਤੀ ਜਾਂਦੀ ਰਹੇਗੀ ਤੇ ਉਹਦਾ ਵੀ ਬਹੁਤ ਅੱਛਾ ਰਿਜ਼ਲਟ ਆ ਰਿਹਾ ਕਿ ਜਿਹੜੇ ਪਹਿਲਾਂ ਛੋਟੇ-ਮੋਟੇ ਕਹਿੰਦੇ ਸੀ ਹੁਣ ਵੱਡੇ ਸਮੱਗਰ ਬਹੁਤ ਸਾਰੇ ਜਿਹੜੇ ਦੂਜੇ ਬੰਦੇ ਵੀ ਫੜੇ ਜਾ ਰਹੇ ਆ ਸਭ ਤੋਂ ਵੱਡੀ ਗੱਲ ਇਹ ਆ ਕਿ ਅਰਵਿੰਦ ਕੇਜਰੀਵਾਲਰ ਭਗਵੰਤ ਮਾਨ ਜੀ ਨੇ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਨੇ ਜਿਹੜੀ ਪਿਛਲੇ ਬਹੁਤ ਤਿੰਨ-ਚਾਰ ਦਹਾਕਿਆਂ ਤੋਂ ਸਿਆਸੀ ਪੁਸਤ ਪੁਣ ਜਿਹੜੀ ਕਿ ਪੋਲੀਟੀਕਲ ਪੈਟਰੋਨੇਜ ਸੀ ਨਸ਼ਾ ਦੇ ਬਿਜ਼ਨਸ ਦੀ ਉਹ ਸਾਰੇ ਖਤਮ ਕਰਤੀ ਆ ਹੁਣ ਇਸ ਵੇਲੇ ਕੋਈ ਪੋਲੀਟੀਕਲ ਪੈਟਰੋਨੇਜ ਨਹੀਂ ਹੈ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦੀ ਹਾਲਤ ਇੱਥੇ ਤੱਕ ਪਹੁੰਚ ਗਈ ਆ ਕਿ ਪਾਕਿਸਤਾਨ ਤੋਂ ਡਰੋਨ ਆਉਂਦੀ ਸੀ ਨਸ਼ਾ ਸੁੱਟ ਕੇ ਜਾਂਦੀ ਸੀ ਉਹਦੇ ਚ 70% ਰਿਡਕਸ਼ਨ ਹੋਈ ਆ ਜੀ 70% ਘਟ ਜਾਂਦੀ ਆ ਤੇ ਜੇ ਕੋਈ ਪੈਕੇਟ ਸੁੱਟ ਵੀ ਜਾਂਦਾ ਉਹਨੂੰ ਚੱਕਣ ਨਹੀਂ ਜਾਂਦਾ ਕੋਈ ਵੀ ਉਹ ਕਹਿੰਦਾ ਜੀ ਚੱਕਣ ਕਿਉਂ ਨਹੀਂ ਜਾਂਦੇ ਕਹਿੰਦਾ ਜੀ ਜਿਹੜੀ ਪੰਜਾਬ ਪੁਲਿਸ ਆ ਗਿੱਟੇ ਸੇਕ ਦਿੰਦੀ ਆ ਪਿੱਛੋਂ ਉਹ ਇੱਕ ਜਿਹੜਾ ਇੱਕ ਫੀਅਰ ਆਫ ਗੋਡ ਤੇ ਫੀਅਰ ਆਫ ਪੁਲਿਸ ਜਿਹੜਾ ਜਿਹੜਾ ਸਕਿਉਰਿਟੀ ਏਜੰਸੀਸ ਦਾ ਉਹ ਜਿਹੜੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਦਿਮਾਗ ਦੇ ਵਿੱਚ ਜੜਾ ਹੈਗਾ ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ ਉਹ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਹੇ ਆ ਤੇ ਜਾਂ ਉਹ ਇਹ ਕੰਮ ਛੱਡ ਰਹੇ ਆ ਉਹ ਸੋ ਇਹ ਓਵਰ ਆਲ ਜਿਹੜਾ ਇਹਨੂੰ ਬਹੁਤ ਭਰਮਾਗੰਗਾਰਾ ਮਿਲ ਰਿਹਾ ਲੋਕਾਂ ਲੋਕਾਂ ਵੱਲੋਂ ਵੀ ਖਾਸ ਕਰਕੇ ਮਾਤਾਵਾਂ ਵੱਲੋਂ ਤੇ ਭੈਣਾਂ ਵੱਲੋਂ ਉਹ ਉਹ ਬਹੁਤ ਜ਼ਿਆਦਾ ਅਸੀਸਾਂ ਦਿੰਦੀਆਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੂੰ ਔਰ ਪੁਲਿਸ ਨੂੰ ਔਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਤੁਸੀਂ ਇਹ ਬਹੁਤ ਨੇਕ ਕੰਮ ਕਰਦੇ ਹੋ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਇਸ ਨਾਮਰਾਦ ਜਿਹੜੀ ਹੈਗੀ ਆ ਅਲਾਮਤ ਉਹ ਤੁਸੀਂ ਵਿਚਾਰ ਰਹੇ ਹੋ ਤੇ ਇਹ ਸਾਡਾ ਜਿਹੜਾ ਮੁੱਖ ਕੰਮ ਹੈ ਜੀ ਉਹ ਹੈਗਾ ਕਿ ਬੱਚਿਆਂ ਨੂੰ ਨਸ਼ੇ ਛੁਡਾਣਾ ਕੰਮ ਸਿਖਾਣਾ ਤੇ ਕੰਮ ਤੇ ਲਾਣਾ ਤੇ ਦੂਜਾ ਜਿਹੜਾ ਮੇਰੇ ਮਿਸ਼ਨ ਦਾ ਪਾਰਟ ਹੈ ਜਿਹਦੇ ਕਰਕੇ ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ ਉਹ ਹੈਗਾ ਕਿ ਡੇਂਗੂ ਚਿਕਨਗੁਨੀਆ ਮਲੇਰੀਆ ਡਾਇਰੀਆ ਤੁਹਾਡੇ ਜਿਸ ਤਰ੍ਹਾਂ ਹੋ ਗਿਆ ਵੀ ਕੋਲਰਾ ਵਗੈਰਾ ਇਹ ਜਦੋਂ ਬਰਸਾਤ ਆਉਂਦੀ ਆ ਬਾਰਿਸ਼ਾ ਸ਼ੁਰੂ ਹੁੰਦੀ ਆ ਇੱਕ ਬਾਰਿਸ਼ ਪੈ ਗਈ ਆ ਤੇ ਉਹਦੇ ਵਿੱਚ ਇਹ ਬਿਮਾਰੀਆਂ ਬਹੁਤ ਵਧ ਜਾਂਦੀਆਂ ਆ ਔਰ ਐਮਜ਼ ਦੀ ਸਟੱਡੀ ਹੋਈ ਸੀ ਜੀ 올 ਇੰਡੀਆ ਸਟਿਟਿਊਟ ਦੀ ਕਿ 10 ਦੇ ਵਿੱਚੋਂ 8 ਬੰਦੇ ਜਦੋਂ ਕੋਈ ਬੰਦਾ ਬਿਮਾਰ ਹੋ ਜਾਏ ਕਿਸੇ ਨੂੰ ਡੈਂਗੂ ਹੋ ਜਾਏ ਚਿਕਨਗੁਨੀਆ ਹੋ ਜਾਏ ਕਿਸੇ ਦਾ ਕਿਸੇ ਨੂੰ ਲੱਕਵਾ ਹੋ ਜਾਏ ਕਿਸੇ ਨੂੰ ਹਾਰਟ ਅਟੈਕ ਹੋ ਜਾਏ ਤੇ ਉਹਨੂੰ ਹਸਪਤਾਲ ਚ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਣਾ ਪੈਦੇ ਤੇ ਜਿਹੜੇ ਉਹਨਾਂ ਨੂੰ ਆਪਣੇ ਕੋਲੋਂ ਪੈਸੇ ਖਰਚਨੇ ਪੈਂਦੇ ਆਪਣੀ ਜੇਬ ਚੋਂ ਖਰਚਨੇ ਪੈਂਦੇ ਆ ਆਊਟ ਆਫ ਪਾਕਟ ਐਕਸਪੈਂਸਸ ਉਹਨੂੰ ਹੈਲਥ ਕਰਕੇ ਉਹਦੇ ਸਲਿੱਪ ਬਿਲੋ ਦਾ ਪਾਵਰਟੀ ਲਾਈਨ ਉਹ ਗਰੀਬੀ ਦੀ ਰੇਖਾ ਤੋਂ نیچے ਚਲੇ ਜਾਂਦੇ ਆ ਤੇ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਇਹਦੀ ਰੋਕਥਾਮ ਵਾਸਤੇ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਂਪੇਨ ਸ਼ੁਰੂ ਕੀਤੀ ਸੀ ਹਰ ਸ਼ੁੱਕਰਵਾਰ ਡੈਂਗੂ ਦਿਵਸ ਤੇ ਉਹਨੂੰ ਅਸੀਂ ਇਸ ਵਾਰੀ ਜਿਹੜਾ ਹੈਗਾ ਹੋਰ 50% ਸਾਡੇ ਜਿਹੜੀ ਰਿਡਕਸ਼ਨ ਹੋਈ ਸੀ ਡੈਂਗੂ ਕੇਸਸ ਦੇ ਵਿੱਚ ਡੈਥਸ ਬਹੁਤ ਘੱਟ ਹੋਈਆਂ ਪਿਛਲੀ ਵਾਰੀ ਤੇ ਇਸ ਵਾਰੀ ਅਸੀਂ 80% ਰਿਡਕਸ਼ਨ ਵਾਸਤੇ ਜਿੰਨੇ ਸਾਡੇ ਕੋਲੇ ਨਰਸਿੰਗ ਸਟੂਡੈਂਟਸ ਹੈ ਫਾਰਮੇਸੀ ਦੇ ਸਟੂਡੈਂਟਸ ਹੈ ਜਾਂ ਫਿਜ਼ੀਓਥੈਰੇਪੀ ਦੇ ਪੈਰਾਮੈਡਿਕਸ ਦੇ ਸਟੂਡੈਂਟ ਹੈ ਉਹਨਾਂ ਨੂੰ ਮਾਸਟਰ ਟ੍ਰੇਨਰ ਐਜ਼ ਅ ਬੀਡਿੰਗ ਚੈਕਰ ਤਾਕਿ ਉਹ ਲਾਰਵਾ ਕਿੱਥੇ ਹੁੰਦਾ ਲੋਕਾਂ ਨੂੰ ਸਮਝਾ ਸਕਣ ਉਹ ਮਾਸਟਰ ਟ੍ਰੇਨਰ ਸਾਡੇ ਟ੍ਰੇਨ ਹੋ ਗਏ ਆ ਤਕਰੀਬਨ ਤੇ ਉਹ ਜਾ ਕੇ ਹੁਣ ਸਕੂਲ ਟੀਚਰਸ ਨੂੰ ਕਾਲਜ ਟੀਚਰਸ ਨੂੰ ਟ੍ਰੇਨ ਕਰਨਗੇ ਤੇ ਉਹ ਬੱਚਿਆਂ ਨੂੰ ਟ੍ਰੇਨ ਕਰਨਗੇ ਤੇ ਜਿਹੜਾ ਬੱਚਾ ਜਾ ਕੇ ਲੱਭੇਗਾ ਕਿ ਉਹਨਾਂ ਦੀ ਫ੍ਰਿਜ ਦੇ ਜਿਹੜੀ ਟ੍ਰੇ ਆ ਉਹਦੇ نیچے ਮੱਛਰ ਪੈਦਾ ਹੋ ਰਿਹਾ ਜਿਹੜਾ ਲਾਰਵਾ ਪੈਦਾ ਹੋ ਰਿਹਾ ਜਾਂ ਜਿਹੜਾ ਉਹਨਾਂ ਨੇ ਡੈਜ਼ਰਟ ਕੂਲਰ ਲਾਇਆ ਹੋਇਆ ਉਹਦੇ ਵਿੱਚ ਹੋ ਰਿਹਾ ਜਾਂ ਜਿਹੜੇ ਪੰਜ ਚਾਰ ਦੇ ਕਟੋਰੇ ਰੱਖਦੇ ਉਹਦੇ ਚ ਉਹਨੂੰ ਹਫ਼ਤੇ ਵਿੱਚ ਇੱਕ ਵਾਰ ਸੁਕਾ ਦੇਣਾ ਫਿਰ ਸੁਕਾ ਕੇ ਪਾਣੀ ਪਾ ਦੇਣਾ ਫਿਰ ਉਹ ਨਹੀਂ ਹੁੰਦਾ ਤੇ ਜੇ ਕਿਤੇ ਸਟੈਗਨਟ ਵਾਟਰ ਹੈ ਜੇ ਬਹੁਤ ਵੱਡਾ ਟੱਬਾ ਹੈ ਉਹਦੇ ਚ ਅਸੀਂ ਗਮੂਸੀਆ ਫਿਸ਼ ਸਿਹਤ ਮਹਿਕਮਾ ਉਹ ਮੱਛੀ ਦਿੰਦਾ ਇਹ ਸਾਰੀ ਜਿਹੜੀ ਕਾਰਵਾਈ ਆ ਅਸੀਂ ਇਹ ਦੀ ਵੀ ਸ਼ੁਰੂਆਤ ਕਰ ਰਿਹਾ ਮੈਂ ਲਾਂਚ ਕਰ ਰਿਹਾ ਇਹ ਵੀ ਇਸ ਤੋਂ ਸવાય ਜਿਹੜੇ ਆ ਗੰਦੇ ਪਾਣੀ ਨਾਲ ਜੇ ਕਿਤੇ ਮਿਕਸਿੰਗ ਹੁੰਦੀ ਆ ਅੱਜ ਸਾਰੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੀ ਜਿਹਦੇ ਚ ਵਾਟਰ ਸਪਲਾਈ ਸੈਨੀਟੇਸ਼ਨ ਵਾਲੇ ਅਰਬਨ ਲੋਕਲ ਬਾਡੀਜ਼ ਵਾਲੇ ਰੂਰਲ ਡਿਵੈਲਪਮੈਂਟ ਐਂਡ ਪੰਚ ਐਜੂਕੇਸ਼ਨ ਡਿਪਾਰਟਮੈਂਟ ਸਾਰਿਆਂ ਨੇ ਹਿੱਸਾ ਲਿਆ ਔਰ ਸਾਰਿਆਂ ਨੂੰ ਜਿਹੜਾ ਹੈਗਾ ਕੋਆਰਡੀਨੇਟਡ ਐਫਰਟ ਦੇ ਨਾਲ ਪਾਣੀ ਦੀ ਸੈਂਪਲਿੰਗ ਹੋ ਰਹੀ ਆ ਟੈਸਟਿੰਗ ਹੋ ਰਹੀ ਆ ਜਿੱਥੇ ਪੋਜ਼ਿਟਿਵ ਆ ਰਿਹਾ ਉੱਥੇ ਫਾਲਟ ਲੱਭ ਕੇ ਫਿਰ ਉਹਨੂੰ ਰੈਕਟੀਫਾਈ ਕਰਕੇ ਵੀ ਮਿਕਸਿੰਗ ਕਿੱਥੇ ਹੋ ਰਹੀ ਆ ਆਪਣਾ ਲੱਭਣਾ ਸੀਵਰੇਜ ਦੀ ਪੀਣ ਵਾਲੇ ਪਾਣੀ ਨਾਲ ਮਿਕਸਿੰਗ ਕਿੱਥੇ ਹੁੰਦੀ ਆ ਫਿਰ ਉਹਨੂੰ ਟ੍ਰੀਟ ਕਰਨਾ ਔਰ ਉਹਦੀ ਜਿਹੜੀ ਲੋਡ ਪਵੇ ਤਾਂ ਕਲੋਰੀਨੇਸ਼ਨ ਕਰਨਾ ਤਾਂ ਕਿ ਅਸੀਂ ਜਿਹੜੇ ਜਿੱਦਾਂ ਪਿਛਲੀ ਵਾਰੀ ਤੁਹਾਡੇ ਇੱਥੇ ਜਤੋਂ ਦੇ ਵਿੱਚ ਹੋਇਆ ਸੀ ਇੱਕ ਮੇਜਰ ਜਿਹੜਾ ਸੀਗਾ ਬ੍ਰੇਕਆਊਟ ਹੋਈ ਸੀ ਜਿਹੜੀ ਉਹਦੇ ਚੈਪ ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਡਾਇਰੈਕਟ ਡਿਜ਼ੀਜ਼ਸ ਦੀਆਂ ਹੋਈਆਂ ਸੀ ਉਹਨਾਂ ਨੂੰ ਉਹਨਾਂ ਦੀ ਰੋਕਥਾਮ ਵਾਸਤੇ ਹੁਣ ਤੋਂ ਅਸੀਂ ਤਿਆਰੀ ਕਰ ਰਹੇ ਹਾਂ ਸੋ ਇਹ ਵੈਕਟਰ ਬੋਰਨ ਵਾਟਰ ਬੋਰਨ ਡਿਜ਼ੀਜ਼ਸ ਤੇ ਨਸ਼ੇ ਯੁੱਧ ਨਸ਼ੇ ਵਿਰੋਧ ਨੂੰ ਲੈ ਕੇ ਜਿਹੜਾ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਤੇ ਉਹਦੇ ਵਾਸਤੇ ਜਿਹੜੀ ਹੈਗੀ ਸਾਰੀ ਆਪਣੀ ਕੈਪੀਟਨ ਹਸਬੰਦ ਜਿਹੜੀ ਜਿਹੜੀ ਤੁਹਾਡੇ ਜਿਹੜਾ ਉਹਦੇ ਵਾਸਤੇ ਰਿਸੋਰਸ ਮੋਬਿਲਾਈਜੇਸ਼ਨ ਕਪੈਸਿਟੀ ਬਿਲਡਿੰਗ ਤੇ ਜਿਹੜੀ ਟ੍ਰੇਨਿੰਗ ਹੈ ਸਟਾਫ ਦੀ ਇਹ ਸਾਰਾ ਕੁਝ ਜਿਹੜਾ ਹੈਗਾ ਸਾਡਾ ਸਾਈਮਲਟੇਸ ਦੀ ਸਾਰਾ ਕੁਝ ਚੱਲ ਰਿਹਾ ਹੈਗਾ ਤੇ ਮੈਂ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਸਾਡਾ ਇਹ ਜਿਹੜਾ ਮੈਸੇਜ ਆ ਇਹ ਕੱਲੇ-ਕੱਲੇ ਪਿੰਡ ਤੱਕ ਕੱਲੀ-ਕੱਲੀ ਘੜੀ ਤੱਕ ਪਹੁੰਚਾਓ ਔਰ ਤੁਸੀਂ ਪਹੁੰਚਾ ਵੀ ਰਹੇ ਹੋ ਤਾਂ ਕਿ ਜਿਹੜਾ ਜੇ ਕੋ ਬੰਦਾ ਨਸ਼ੇ ਦੀ ਦਲਦਲ ਚ ਫਸਿਆ ਹੋਇਆ ਜਾਂ ਕਿਸੇ وجہ ਦੇ ਨਾਲ ਉਹਨਾਂ ਨੂੰ ਕੋਈ ਪਾਣੀ ਪੀਣ ਵਾਲਾ ਸਾਫ਼ ਨਹੀਂ ਮਿਲਦਾ ਜਾਂ ਕੋਈ ਮੱਛਰਾਂ ਦੀ ਦਿੱਕਤ ਆ ਕਿਉਂਕਿ ਅਸੀਂ ਫਿਊਮਿਗੇਸ਼ਨ ਵੀ ਸ਼ੁਰੂ ਕਰਤੀ ਆ ਰਣੀ ਸ਼ੁਰੂ ਕਰਤੀ ਆ ਤਾਂ ਉਹ ਨੇੜੇ ਦੇ ਸਿਹਤ ਕਰਮਚਾਰੀ ਦੇ ਨਾਲ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜੇ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧੀ ਐਮ ਐਲ ਏ ਆ ਹੋਰ ਵੀ ਸਾਡੇ ਜਿੰਨੇ ਵੀ ਵਰਕਰ ਆ ਉਹ ਸਾਰੇ ਸੇਵਾਦਾਰ ਆ ਕਿਸੇ ਨੂੰ ਵੀ ਤੁਸੀਂ ਸੰਪਰਕ ਕਰੋਗੇ ਕਿਸੇ ਕਿਸਮ ਦੀ ਤੁਹਾਨੂੰ ਜੜੀ ਦਿੱਕਤ ਨਹੀਂ ਆਣ ਦਿੱਤੀ ਜਾਏਗੀ ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਪਰਿਵਾਰਾਂ ਨੂੰ 10 ਲੱਖ ਦੀ ਇੰਸ਼ੋਰੈਂਸ ਦਾ ਕਾਰਡ ਦਿੱਤਾ ਜਾਏਗਾ ਉਹ ਸਕੀਮ ਜਿਹੜੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਅਸੀਂ ਕੈਬਨਟ ਦੇ ਵਿੱਚ ਪਾਸ ਕਰ ਚੁੱਕਿਆ ਤੇ ਉਹ ਬਹੁਤ ਜਲਦੀ ਜੜੀ ਹੈਗੀ ਆ ਉਹ ਸਕੀਮ ਜੜੀ ਆ ਲਾਂਚ ਹੋਣ ਜਾ ਰਹੀ ਹੈ ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ BIG ਰਹਿਣ ਤੋਂ ਜਾਣਤਰੀ